ਲੁਧਿਆਣਾ ਦੇ ਬੱਸ ਸਟੈਂਡ ਨੇੜੇ ਬਣੇ ਇੱਕ ਹੋਟਲ ਦੇ ਵਿੱਚ ਸਰਦਾਰ ਮੁੰਡੇ ਦੇ ਨਾਲ ਕੁਝ ਮੁੰਡਿਆਂ ਨੇ ਅਜਿਹੀ ਗਲਤ ਹਰਕਤਾਂ ਕੀਤੀਆਂ ਕਿ ਦੱਸਣ ਯੋਗ ਵੀ ਨਹੀਂ। ਐਨਾ ਹੀ ਨਹੀਂ, ਹੱਦ ਤਾਂ ਉਦੋਂ ਪਾਰ ਹੋ ਗਈ ਜਦੋਂ ਮੁੰਡੇ ਦੇ ਸਾਰੇ ਕੱਪੜੇ ਉਤਾਰ ਕੇ ਉਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ ਗਿਆ ਅਤੇ ਮੁੰਡੇ ਦੀ ਕੁੱਟਮਾਰ ਵੀ ਕੀਤੀ ਤੇ ਮੁੰਡੇ ਦੇ ਨਾਲ ਗਲਤ ਹਰਕਤਾਂ ਵੀ ਕੀਤੀਆਂ। ਆਓ ਨਜ਼ਰ ਵੀਡੀਓ ਤੇ ਮਾਰਦੇ ਹਾਂ, ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਇਹ ਆ ਇਹ ਅਮਰੀਕਾ ਦਾ ਪਿਟਬੁਲ ਆ ਭਾਈ, ਇਹ ਅਮਰੀਕਾ ਦਾ ਪਿਟਬੁਲ ਆ। ਇਹਨੂੰ ਗਰਮੀ ਬਹੁਤ ਲੱਗਦਾ। ਹਾਂ, ਆ ਜਾ, ਆ ਜਾ, ਉਰੇ ਆ ਜਾ। ਉਰੇ ਗੱਲ ਤਾਂ ਸੁਣ, ਕਿੱਥੇ ਗਰਮੀ ਲੱਗਦਾ ਤੈਨੂੰ? ਉਰੇ ਆ ਪਿਟਬੁਲ, ਉਰੇ ਆ ਜਾ। ਹੂੰ, ਗਰਮੀ ਲੱਗਦਾ ਗਿਆਨੀ ਜੀ ਇਹਨੂੰ। ਆ ਜਾ। ਹਾਂ, ਉਰੇ ਆ ਜਾ, ਉਰੇ ਪਿਟਬੁਲ।
ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਲੁਧਿਆਣਾ ਦੇ ਬੱਸ ਸਟੈਂਡ ਦੇ ਬਣੇ ਇੱਕ ਹੋਟਲ ਦੇ ਵਿੱਚ ਇਸ ਸਰਦਾਰ ਮੁੰਡੇ ਦੇ ਨਾਲ ਉਸਦੇ ਸਾਥੀਆਂ ਨੇ ਹੀ ਉਸ ਨੂੰ ਨੰਗਾ ਕਰਕੇ ਗਲਤ ਹਰਕਤਾਂ ਕੀਤੀਆਂ, ਕੇਸਾਂ ਦੀ ਬੇਅਦਬੀ ਕੀਤੀ ਤੇ ਵੀਡੀਓ ਨੈੱਟ ਤੇ ਵਾਇਰਲ ਕੀਤੀ। ਇਸ ਮਾਮਲੇ 'ਚ ਜਦੋਂ ਵੀਡੀਓ ਨਿਹੰਗ ਸਿੰਘਾਂ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਤਾਂ ਪਹਿਲਾਂ ਉਹਦੀ ਛਿੱਤਰ ਪਰੇਡ ਕੀਤੀ ਤੇ ਫਿਰ ਪੁਲਿਸ ਦੇ ਹਵਾਲੇ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਕੁਲਦੀਪ ਸਿੰਘ ਜਥੇਦਾਰ ਟਰਾਂਸਪੋਰਟ ਵਾਲੇ ਤੇ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਤੇ ਰਾਜਾ ਰਾਜੇਂਦਰ ਦੇ ਰੇਨ ਦੇ ਹੇਠਾਂ ਰਹਿੰਦੇ ਹੈਗੇ। ਤੇ ਇਹ ਬੰਦੇ ਇਹ ਫੜੇ ਆ ਜਗਰਾਵਾਂ ਤੋਂ, ਸਾਡੀ ਜਥੇਬੰਦੀ ਜਗਰਾਵਾਂ ਵੀ ਹੈਗੀ ਆ, ਜੋ ਵੀ ਇਹ ਬੰਦਾ ਫੜ ਕੇ ਲਿਆਂਦਾ ਜਥੇਬੰਦੀ ਨੇ ਉੱਥੋਂ ਫੜ ਕੇ ਦਿੱਤਾ ਤੇ ਇਹ ਲੁਧਿਆਣੇ ਥਾਣੇ ਦੇਣਾ ਸੀਗਾ, ਪਰ ਇਹਨਾਂ ਨੇ ਉਹ ਜਵਾਕ ਦੇ ਨਾਲ ਇੰਨੀਆਂ ਬੁਰੀਆਂ ਹਰਕਤਾਂ ਕੀਤੀਆਂ, ਜੈ ਰੱਬ ਦਾ ਨਾਂ, ਉਹਦੇ ਕੱਪੜੇ ਲਾਏ ਕ- ਬੱਸ ਸਟੈਂਡ ਦੇ ਜਗਰਾਵਾਂ ਤੋਂ ਲਿਆ ਕੇ ਇੱਥੇ ਬੱਸ ਸਟੈਂਡ ਦੇ ਵਿੱਚ ਕ- ਕਮਰਾ ਲੈ ਕੇ ਉੱਥੇ ਕ- ਕ- ਕੱਪੜੇ ਲਵਾਏ ਦੇ ਨੰਗਾ ਕਰਕੇ ਉਹਦੀ ਵੀਡੀਓ ਬਹੁਤ ਜ਼ਿਆਦਾ ਸੰਗਤ ਜੀ ਵਾਇਰਲ ਹੋ ਰਹੀ ਹੈਗੀ ਆ। ਤੇ ਅੱਜ ਉਹ ਬੰਦਾ ਇੱਕ ਫੜਿਆ ਗਿਆ, ਤਿੰਨ ਫਰਾਰ ਹੈ। ਬਾਕੀ ਆਪਾਂ ਇਹਦੇ ਮੂੰਹ ਹੀ ਸੁਣਦੇ ਆ ਕੀ ਗੱਲਬਾਤ ਹੈ ਜੀ।
ਤੇ ਅੱਜ ਜਦੋਂ ਇਹ ਫੜੇ ਗਏ, ਕਿਹੜੇ ਪਿੰਡੋਂ ਫੜੇ ਗਏ ਜੀ ਇਹ?
ਇਹ ਜਗਰਾਵਾਂ ਤੋਂ ਜੀ।
ਤੇ ਜਿਹੜੀ ਵਾਰਦਾਤ ਹੋਈ ਸੀ ਲੁਧਿਆਣਾ ਬੱਸ ਸਟੈਂਡ 'ਚ ਹੋਈ ਜੀ?
ਇਹ ਲੁਧਿਆਣਾ ਬੱਸ ਸਟੈਂਡ ਹੋਏ ਜੀ, ਬੰਦਾ ਸਾਡਾ ਬੱਸ ਸਟੈਂਡ ਦਾ ਹੀ ਕਾ- ਥਾਣਾ ਬੰਦਾ ਨਾ।
ਕਿ- ਕਿਹੜੇ ਹੋਟਲ ਦਾ ਕੋਈ ਪਤਾ, ਹੋਟਲ ਦਾ ਨਾਮ ਵਗੈਰਾ?
ਹੋਟਲ ਦਾ ਕੀ ਨਾਂ ਸੀ ਹੋਈ? ਨਾਂ ਨਹੀਂ ਜੀ ਪਤਾ ਇਹਨੂੰ ਹੋਟਲ ਦਾ, ਮੈਨੂੰ ਵੀ ਨਹੀਂ ਪਤਾ, ਅਸੀਂ ਤਾਂ ਫੜਿਆ ਜੀ ਹਜੇ।
ਅੱਛਾ, ਹੁਣ ਪੁਲਿਸ ਵਾਲੇ ਕਰਾਓਗੇ?
ਹਾਂਜੀ, ਹੁਣ ਸਰਕਾਰ ਦੇ ਹਵਾਲੇ ਕਰਾਂਗੇ ਤਾਂ ਹੁਣ ਪਰਚਾ ਪਵਾਵਾਂਗੇ।
ਅੱਛਾ ਬਾਬਾ ਜੀ, ਜਦੋਂ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੋਲ ਪਰ- ਕਿ ਪਰਿਵਾਰ ਨੇ ਭੇਜੀ ਵੀਡੀਓ?
ਇਹ ਉੱਥੋਂ ਹੀ ਵਾਇਰਲ ਹੋਈ ਸੀਗੀ ਜਗਰਾਵਾਂ ਤੋਂ, ਜਗਰਾਵਾਂ ਤੋਂ ਆਈ ਆ, ਕਹਿੰਦੇ ਵੀ ਆਹ ਬੰਦੇ ਇੱਦਾਂ ਇੱਦਾਂ ਕਰਕੇ ਵੀ ਵਾਇਰਲ ਹੋਈ ਕਿ ਉਹ ਤਾਂ ਕਿਸੇ ਨੇ ਵਾਇਰਲ ਕੀਤੀ, ਉਹ ਫਿਰ ਸਾਡੇ ਕੋਲੇ ਚੱਲਦੀ ਚੱਲਦੀ ਆ ਗਈ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹਦੇ ਵਿੱਚ ਚੱਲਦੀ ਚੱਲਦੀ ਆਈ, ਤਾਂ ਕਰਕੇ ਸਾਨੂੰ ਪਤਾ ਲੱਗਿਆ ਜੀ।
ਹੁਣ ਕੀ ਕਾਰਵਾਈ ਹੈ ਮੰਗ?
ਮੰਗ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਸੀਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਇਦਾਂ ਦੇ ਜਿਹੜੇ ਅ- ਬੰਦੇ ਹੈਗੇ ਅਫਸਰ, ਇਹਨਾਂ ਨੂੰ ਪਰਚੇ ਪਾ ਕੇ ਤੇ ਤੇ ਡਾਂਗ ਫੇਰੋ ਇਹਨਾਂ ਦੇ ਚੰਗੀ ਤਰ੍ਹਾਂ।
ਕਿੰਨੇ ਲੋਕ ਸੀ ਇਹ?
ਇਹ ਤਿੰਨ ਲੋਕ ਸੀ ਜੀ।
ਠੀਕ ਹੈ।
ਹੈਗੇ। ਸਰਕਾਰ ਨੂੰ ਸਾਡੀ ਬੇਨਤੀ ਆ, ਜੇ ਸਾਡੇ ਧੱਕੇ ਚੜ੍ਹ ਗਏ ਹੁਣ ਤਾਂ ਇਹਨੂੰ ਅਸੀਂ ਪੁਲਿਸ ਦੇ ਹਵਾਲੇ ਕਰਦੇ, ਜੇ ਦੂਜੇ ਚੜ੍ਹ ਗਏ ਧੱਕੇ ਤੇ ਅਸੀਂ ਡਾਂਗ ਬੜੀ ਫੇਰਨੀ ਹੈਗੀ। ਤੇ ਹੁਣ ਛਿੱਤਰ ਤਾਂ ਇਹਦੇ ਵੀ ਫੇਰ ਕੀ ਮਾੜਾ ਮੋਟੀ ਸੇਵਾ ਜੀ ਤਾਂ ਕਰਨੀ ਪੈਂਦੀ ਇਦਾਂ ਦੇ ਬੰਦਿਆਂ ਦੇ। ਤੇ ਇਦਾਂ ਦੇ ਬੰਦਿਆਂ ਨੂੰ ਜਿਹੜੇ ਹੋਟਲ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਣਾ ਵੀ ਗਾ- ਬੰਦੇ ਬਣ ਜਾਓ ਤੁਸੀਂ। ਆ ਜਿਹੜੇ ਹੋਟਲਾਂ ਦੇ ਵਿੱਚ ਬੱਸ ਸਟੈਂਡ ਤੇ ਗੰਦ ਪਾਇਆ ਹੋਇਆ ਨਾ, ਜਿੱਦਣ ਸਾਡੇ ਧੱਕੇ ਕੱਢ ਕੇ ਤੇ ਨੰਗੇ ਕਰ ਕਰਕੇ ਤੁਹਾਡੇ ਹੀ ਡਾਂਗ ਫੇਰਨੀ ਹੈਗੀ ਆ। ਆ ਕਰਤੂਤਾਂ ਤੁਹਾਡੇ ਹੋਟਲਾਂ ਦੇ ਵਿੱਚ ਹੀ ਹੁੰਦੀਆਂ ਨੇ। ਅਸੀਂ ਆ ਰਹੇ ਤੁਹਾਡੇ ਹੋਟਲ ਦੇ ਵਿੱਚ ਵੀ ਆ ਰਹੇ ਆ ਪਤਾ ਕਰਕੇ ਕਿਹੜੇ ਹੋਟਲ ਸੀਗਾ, ਠੀਕ ਹੈ ਨਾ? ਇਹ ਤੁਹਾਡੇ ਤੇ ਵੀ ਪਰਚਾ ਕਾਰਵਾਈ ਕਰਵਾਉਣੀ ਹੈ ਜਿਹੜੇ ਇਹ ਹਰਕਤਾਂ ਵੀਡੀਓ। ਇੱਕ ਸਰਦਾਰ ਗੁਰਸਿੱਖ ਬੰਦਾ, ਸਰਦਾਰ ਬੰਦਾ, ਉਹਦੀ ਤੁਸੀਂ ਛੋਟਾ ਜਿਹਾ ਬੱਚਾ ਆ, ਇਹ ਤੋਂ ਵੀ ਹਲਕਾ ਬੱਚਾ ਜਿਹੜਾ ਜਿਹਦੇ ਨਾਲ ਇਦਾਂ ਸਰੀਰਕ ਹਰਕਤਾਂ ਕੀਤੀਆਂ ਨੇ। ਇਹ ਹੋਟਲ ਵਾਲਿਆਂ ਨੂੰ ਵੀ ਬੇ- ਗੱਲ ਕਰਨਾ ਚਾਹ ਕਹਿ- ਕਹਿਣਾ ਚਾਹਣਾ ਵੀ ਬੰਦੇ ਬਣ ਜਾਓ, ਤੁਹਾਡੇ ਉਹ ਜੁੱਤੀ ਪਰੇਡ ਕਰਾਂਗੇ, ਤੁਹਾਡੇ ਬ- ਬੰਦ ਕਰਵਾਵਾਂਗੇ ਜਿਹੜੇ ਹੱਬ ਬਣਾਏ ਹੋਏ ਆ, ਜਿਹੜਾ ਤੁਸੀਂ ਗੋਲ ਧੰਦਾ ਬਣਾਇਆ ਹੋਇਆ, ਗੰਦਾ ਕੰਮ ਕਰਵਾਉਣੇ ਆ।
ਤੇ ਬਾਬਾ ਜੀ, ਇਹ ਕਿੰਨੇ ਬੰਦੇ ਫੜੇ ਉਹਨਾਂ ਚੋਂ?
ਇਹਨਾਂ ਵਿੱਚ ਇੱਕ ਬੰਦਾ ਹੀ ਫੜਿਆ ਜੀ।
ਤੇ ਬਾਕੀ ਤਿੰਨ ਫਰਾਰ ਨੇ?
ਬਾਕੀ ਤਾਂ ਬਾਕੀ ਫਰਾਰ ਨੇ ਜੀ।
ਠੀਕ ਹੈ ਤੇ ਠੀਕ ਹੈ, ਤੇ ਇਹ ਚਾਰ ਜਣੇ ਦੱਸ ਰਹੇ ਸੀ।
ਦੋ ਫਰਾਰ ਨੇ ਬਾਕੀ ਜੀ। ਨਹੀਂ ਜੀ, ਇੱਕ ਮੁੰਡਾ ਜਿਹਦੇ ਨਾਲ ਗਲਤ ਕੰਮ ਹੋਇਆ ਨਾ, ਉਹ ਮੁੰਡਾ ਦੱਸਣ ਡਿਆ ਨਾ।
ਠੀਕ ਹੈ।
ਉੱਥੇ ਹੀ ਜਿਹੜੇ ਮੁੰਡਿਆਂ ਨੇ ਇਹ ਹਰਕਤ ਕੀਤੀ ਸੀ, ਉਸਨੇ ਦੱਸਿਆ ਕਿ ਉਹ ਹੋਟਲ ਦੇ ਵਿੱਚ ਕਿਉਂ ਰੁਕੇ ਸੀ ਤੇ ਮੁੰਡੇ ਦੇ ਨਾਲ ਕਿਹੜੀਆਂ-ਕਿਹੜੀਆਂ ਹਰਕਤਾਂ ਕੀਤੀਆਂ ਤੇ ਕਿਉਂ ਕੀਤੀਆਂ। ਉਸ ਮੁੰਡੇ ਦਾ ਵੀ ਬਿਆਨ ਸਾਹਮਣੇ ਆਇਆ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਪਲਾਨ ਨਹੀਂ ਬਣਾਇਆ ਜੀ, ਅਸੀਂ ਕੰਮ ਰੂਮ 'ਚ ਆਏ ਸੀਗੇ, ਕੱਪੜੇ ਲੈਣ ਆਏ ਸੀਗੇ ਅਸੀਂ।
ਹੂੰ
ਅਸੀਂ ਸਾਨੂੰ ਹੋ ਗਿਆ ਹਨੇਰਾ, ਅਸੀਂ ਇੱਥੇ ਕੀ ਨਾਮ ਰੂਮ ਲੈ ਲਿਆ, ਅਸੀਂ ਪੈ ਗਏ।
ਹੂੰ
ਸ ਮੈਨੂੰ ਨਹੀਂ ਪਤਾ ਰਾਤ ਨੂੰ ਅਸੀਂ ਬਾਰਾਂ ਇੱਕ ਵੱਜ ਗਿਆ, ਅਸੀਂ ਸ- ਪਏ ਸੀਗੇ।
ਹੂੰ
ਮੈਨੂੰ ਨਹੀਂ ਪਤਾ ਇਹਦੇ ਨਾਲ ਕੀ ਗੱਲਬਾਤ ਹੋਈ। ਉਹ ਮੁੰਡਾ ਸੀਗਾ ਜਿਹੜਾ ਇਹਦੇ ਨਾਲ, ਉਹ ਚੌਵੀ ਘੰਟੇ ਦੇ ਨਾਲ ਦੋਨੇ ਸੀਗੇ, ਠੀਕ ਆ।
ਹੂੰ
ਅਤੇ ਅਸੀਂ ਚਾਰੇ ਚਾਰ ਜਣੇ ਚਾਰ ਜਣੇ ਹੋ ਗਏ, ਚਾਰ ਜਣੇ ਸੀਗੇ ਕਮਰੇ 'ਚ ਅਤੇ ਮੈਂ ਪਿਆ ਸੀ ਅਤੇ ਮੈਨੂੰ ਕਹਿੰਦੇ ਇਹਦੀ ਵੀਡੀਓ ਬਣਾ, ਠੀਕ ਆ।
ਹੂੰ ਹੂੰ ਹੂੰ
ਅਤੇ ਮੈਂ ਵੀਡੀਓ ਮੈਂ ਬਣਾਉਂਦਾ ਸੀਗਾ, ਉਹ ਮੇਰੇ ਪਿੱਛੇ ਵੀ ਪੈਂਦੇ ਜੇ ਨਹੀਂ ਨਹੀਂ ਬਣਾਉਂਦਾ ਸੀ ਤਾਂ।
ਹੂੰ
ਅਤੇ ਉਹਨਾਂ ਨੇ ਕੀ ਕੀਤਾ, ਇਹਨੂੰ ਨੰਗਾ ਕਰਕੇ ਉਂਗਲਾਂ ਉਂਗਲਾਂ ਜਿਹੜਾ ਕੁਛ ਕੀਤਾ ਗਲਤ ਨਹੀਂ।
ਗਲਤ ਹਰਕਤ ਕੀਤੀ ਆ ਉਹਨਾਂ ਨੇ ਉਹਨਾਂ ਨੇ
ਹਾਂਜੀ, ਗਲਤ ਨਹੀਂ ਕੀਤੀ, ਮਤਲਬ ਉਂਗਲਾਂ ਉਂਗਲਾਂ ਕੱਪੜੇ ਲਵਾ ਕੇ ਸਾਰਾ ਉਂਗਲਾਂ ਉਂਗਲਾਂ ਲਾਈਆਂ ਵਾ ਅਤੇ ਇਹ ਕੀਤੀ ਆ।
ਹੂੰ
ਬਸ ਇੱਦੂ ਬਾਅਦ ਬਸ ਇਹੀ ਚਾਹੁੰਦਾ ਵੀ ਜੇ ਮੈਂ ਮੇਰੇ ਤੋਂ ਵੀ ਇੱਕ ਅੱਧੀ ਵੱਜ ਵੀ ਗਈ ਹੋਵੇ, ਮੈਂ ਉਹਦੇ ਕਰਕੇ ਗਲਤੀ ਮੰਨਦਾ।
ਤੇ ਤੇ ਜਿਹੜੇ ਉਹ ਬੰ- ਮੁੰਡੇ ਸੀ, ਕੌਣ ਪੰਜਾਬੀ ਸੀ, ਪ੍ਰਵਾਸੀ ਸੀ?
ਪੰਜਾਬੀ ਸੀਗੇ ਜੀ, ਇੱਕ ਅੰਸ਼ ਆ, ਇੱਕ ਜੱਸੀ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਆਪਣੇ ਜਗਰਾਉਂ ਦੇ ਹੀ ਆ ਜੀ, ਤੋਂ ਮੇਰੇ ਮੁਹੱਲੇ ਦੇ।
ਜਗਰਾਉਂ ਤੋਂ ਰਹਿਣ ਵਾਲੇ ਹੋ। ਤੇ ਲੁਧਿਆਣੇ ਹੋਟਲ ਕਿਹਦੀ ਆਈਡੀ ਤੇ ਲਿੱਤਾ ਸੀ ਤੁਸੀਂ?
ਹਾਂਜੀ,
ਆਈਡੀ ਪ੍ਰੂਫ ਕੀ ਦਿੱਤਾ ਸੀ ਇੱਥੇ ਹੋਟਲ 'ਚ?
ਆ ਆਧਾਰ ਕਾਰਡ ਦਿੱਤਾ ਸੀ ਜੀ, ਇੱਕ ਆਹ ਮੁੰਡੇ ਦਾ ਸੀਗਾ ਅਤੇ ਆਹ ਇਹਦੇ ਨੇ ਜੀ, ਜਿਹਦੇ ਨਾਲ ਹੋਇਆ ਜੀ ਇਹ, ਇੱਕ ਉਹਦਾ ਸੀਗਾ ਜੀ, ਇੱਕ ਮੈਂ।
ਕਿਹੜੇ ਮੁੰਡੇ ਦਾ ਸੀ? ਅੱਛਾ, ਤੈਨੂੰ ਪਤਾ ਵੀਡੀਓ ਬਣਾਉਣਾ ਜੁਰਮ ਹੈ? ਤੁਸੀਂ ਆ- ਆਪਣਾ ਹੀ ਹੈ ਬੰਦਾ।
ਹਾਂਜੀ
ਤੇ ਫਿਰ ਤੇ ਤੁਸੀਂ ਜਦੋਂ ਵੀਡੀਓ ਬਣਾਈ ਹੈ ਤੇ ਵਾਇਰਲ ਕਿੰਨੇ ਕੀਤੀ ਵੀਡੀਓ?
ਵੀਰੇ, ਉਹ ਮੇਰੇ ਪਿੱਛੇ ਪੈਂਦੇ ਸੀਗੇ। ਵਾਇਰਲ ਵਾਇਰਲ ਉਹਨਾਂ ਨੇ ਕੀਤੀ ਜਿਹਦੇ ਨਾਲ ਇਹ ਮੁੰਡਾ ਸੀਗਾ, ਅਤੇ ਉਹ ਮੁੰਡੇ ਨੇ ਵਾਇਰਲ ਕੀਤੀ ਆ, ਉਹਨੇ ਪਾਤੀ ਸਿੱਟ ਉਹਨੇ ਸਨੈਪਚੈਟ 'ਤੇ ਪਾਤੀ ਸਰੀਰ 'ਤੇ।
ਹੂੰ ਤੇ ਉਹ ਮੁੰਡਿਆਂ ਦੇ ਮੁੰਡਿਆਂ ਦੇ ਕੀ ਕੀ ਮੁੰਡਿਆਂ ਦੇ ਨਾਮ ਕੀ ਕੀ ਹੈ?
ਉਹਦਾ ਅੰਸ਼ ਆ, ਇੱਕ ਦਾ ਇੱਕ ਦਾ ਨਾਮ ਜੱਸੀ ਆ।
ਇੱਕ ਕੰਪਲੇਂਟ ਆਈ ਹੈ ਜੀ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅੱਛਾ ਜੀ।
ਜੋ ਵੀ ਤੱਥ ਆਉਣਗੇ, ਉਹਦੇ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ, ਕਿੰਨੇ ਕੁ ਲੋਕ ਜਿਹਦੇ ਵਿੱਚ ਸ਼ਾਮਲ ਹੈਗੇ?
ਇਹਦੇ ਵਿੱਚ ਤਿੰਨ ਬੰਦੇ ਮੈਂਸ਼ਨ ਕਰਾਏ ਨੇ, ਇੱਕ ਇਹ ਬਾਬਾ ਜੀ ਫੜ ਕੇ ਲਿਆਏ ਆ ਤੇ ਦੋ ਅਸੀਂ ਬਾਕੀ ਦੇਖਦੇ ਹਾਂ ਇਨਵੈਸਟੀਗੇਸ਼ਨ ਕਰਕੇ ਕਿਹਨਾਂ ਦੇ ਹਿਸਾਬ ਨਾਲ।
ਕੋਈ ਮਾਮਲੇ ਬਾਰੇ ਮਾਮਲੇ ਬਾਰੇ ਪਤਾ ਪਤਾ ਜੀ ਮਾਮਲੇ ਬਾਰੇ ਕੀ ਮਾਮਲਾ ਹੈ?
ਹਾਂਜੀ, ਇੱਕ ਵੀਡੀਓ ਇਹਨਾਂ ਨੇ ਦਿੱਤੀ ਹੈ, ਉਹਦੇ ਹਿਸਾਬ ਨਾਲ ਉਸ ਹਿਸਾਬ ਨਾਲ ਜੋ ਵੀ ਕਾਰਵਾਈ ਕਰ
ਮਾਮਲੇ ਬਾਰੇ ਪਤਾ ਕੀ ਹੈਗਾ?
ਤੇ ਇਹ ਬਾਪ ਇਹ ਉਹ
ਇਹ ਦੇਖਿਆ ਜਾਵੇ ਹੋ ਜਿਹੜੇ ਹੋਟਲ ਦੇ ਅੰਦਰ ਸੀ, ਉਹਦੇ ਉਹ 'ਤੇ ਕਾਰਵਾਈ ਕੀਤੀ ਜਾਊਗੀ, ਕਾਰਵਾਈ ਉਹਨਾਂ 'ਤੇ।
ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਉਹੀ ਮਾਮਲਾ ਹੈ ਜਿਹੜੀ ਵੀਡੀਓ ਵਾਇਰਲ ਹੋਈ ਸੀ ਇੱਕ?
ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਠੀਕ ਠੀਕ ਹੈ। ਧੰਨ ਧੰਨਵਾਦ।
ਠੀਕ ਹੈ ਜੀ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਤਾਂ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਸਾਥੀਆਂ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਉਹ ਤੁਹਾਡੇ ਨਾਲ ਕਿਵੇਂ ਦੀਆਂ ਹਰਕਤਾਂ ਜਾਂ ਕਿਵੇਂ ਦੀਆਂ ਹੱਦਾਂ ਪਾਰ ਕਰ ਸਕਦੇ ਨੇ, ਤਾਂ ਕਿਸੇ ਦੇ ਉੱਤੇ ਬਹੁਤਾ ਯਕੀਨ ਨਹੀਂ ਕਰਨਾ ਚਾਹੀਦਾ। haqeeqat tv ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।